ਰਿਪਨ ਸਾਹਿਬ, ਮੈਂ ਹੀ ਹਾਂ ਜੀ। ਅੱਛਾ, ਹੋਰ ਠੀਕ ਠਾਕ ਹੋ? ਅੱਛਾ, ਤਸਵੀਰ ਦੇਖ ਕੇ ਆਏ ਹੋ, ਚਲੋ ਸ਼ੁਕਰੀਆ, ਮਿਹਰਬਾਨੀ ਤੁਹਾਡੀ। ਹਾਂਜੀ, ਹੋਰ ਕਿਵੇਂ, ਚੜ੍ਹਦੀ ਕਲਾ ਸਭ?
ਹਾਂਜੀ ਸਰ।
ਹਾਂਜੀ, ਕਿੱਥੋਂ ਤੁਸੀਂ?
ਅਸੀਂ ਹੈਗੇ ਆਂ ਜੀ ਪਿੱਛੋਂ ਦੇ।
ਹਾਂਜੀ, ਪਿੱਛੋਂ ਤੋਂ ਸਾਰਾ ਦੱਸ ਦਿਓ।
ਪਿੱਛੋਂ ਅਸੀਂ ਹੈਗੇ ਆਂ ਵੀਰ ਜੀ, ਮੇਰਾ ਨਾਂ ਯਾਸਰ ਡੋਗਰ ਹੈ, ਮੇਰਾ ਚੈਨਲ ਦੇਸ ਪੰਜਾਬ ਹੈ।
ਹਾਂਜੀ।
ਸਾਨੂੰ ਵੀਰ ਮਿਲ ਗਏ ਨੇ ਸਾਡੇ ਰਿਪਨ ਹੋਰੀਂ।
ਹਾਂਜੀ।
ਤੇ ਅਸੀਂ ਚੜ੍ਹਦੇ ਪੰਜਾਬ 'ਚ ਸਾਡਾ ਪਿੰਡ ਹੈਗਾ ਰਤੀਏ ਲਾਗੇ ਬਾਹਮਣ ਵਾਲਾ।
ਬਾਹਮਣ ਵਾਲਾ।
ਮੇਰੀ ਦਾਦੀ ਦਾ ਪਿੰਡ ਹੈ ਬੁਢਲਾਡਾ।
ਬੁਢਲਾਡਾ।
ਤੇ ਸਹੁਰਿਆਂ ਦਾ ਵੀ ਪੁੱਛਣਾ ਹੈ?
ਨਾ, ਦੱਸ ਦਿਓ, ਦੱਸ ਦਿਓ, ਦੱਸ ਦਿਓ।
ਉਹਨਾਂ ਦਾ ਪਿੰਡ ਹੈ ਹਰਿਆਊ।
ਹਰਿਆਊ, ਡਸਕਾ।
ਹਾਂਜੀ, ਹਰਿਆਊ।
ਆ ਲੈ ਲੈ ਲੈ, ਇਹ ਸਾਡਾ ਏਰੀਆ ਜਮਾ, ਬੁਢਲਾਡੇ ਤੋਂ ਤਾਂ ਅਸੀਂ ਟ੍ਰੇਨ ਚੜ੍ਹਦੇ ਆਂ।
ਅਸੀਂ ਡੋਗਰ ਹੈਗੇ ਆਂ।
ਅੱਛਾ, ਡੋਗਰ ਹੋ।
ਹਾਂਜੀ।
ਉਹ ਦੂਜਾ ਜਿਹੜਾ ਡੋਗਰ ਜੱਟ ਜਿਉਣੇ ਮੋੜ ਵਾਲਾ, ਉਹ ਤਾਂ ਨਹੀਂ ਕਿਤੇ?
ਨਹੀਂ, ਨਹੀਂ।
ਉਹ ਚੱਲ ਕੋਈ ਨਹੀਂ, ਉਹ ਬੰਦਾ ਤੁਹਾਡਾ ਨਹੀਂ ਸੀ, ਇੱਕ ਬੰਦਾ ਕਈ ਵਾਰੀ ਬਦਨਾਮੀ ਕਰਾ ਜਾਂਦਾ।
ਨਹੀਂ ਜੀ, ਨਹੀਂ। ਦੇਖੋ ਜੀ।
ਉਹ ਡਸਕੇ ਦਾ ਸੀਗਾ ਡੋਗਰ।
ਹਾਂਜੀ, ਉਹ ਡਸਕੇ ਦਾ ਹੋਣਾ ਹੈ ਤੇ ਬਾਕੀ ਮਾੜੇ ਚੰਗੇ ਲੋਕ ਹਰ ਥਾਂ ਹੁੰਦੇ ਤੇ ਹੁਣ ਸਾਨੂੰ ਉਹਦੀ ਕਹਾਣੀ ਦਾ ਨਹੀਂ ਪਤਾ।
ਹਰ ਥਾਂ, ਹਰ ਮੈਨੂੰ ਪਤਾ, ਸਾਡੇ ਉੱਧਰਲੇ ਪੰਜਾਬ 'ਚ ਕਹਾਣੀ ਹੈਗੀ ਆ। ਤੇ ਗੱਲ ਇਉਂ ਆ ਵੀ ਸਾਰੇ ਚਹਿਲ ਵੀ ਨਹੀਂ ਚੰਗੇ, ਸਾਰੇ ਮਾੜੇ ਨਹੀਂ, ਹਰ ਕਿਤੇ ਅਲੱਗ-ਅਲੱਗ ਹੁੰਦਾ ਹੈ ਨਾ।
ਹਾਂਜੀ, ਹਾਂਜੀ।
ਤੇ ਬਾਕੀ ਇਹ ਬਾਈ ਜੀ ਦਾ ਪਿਛੋਕੜ ਉੱਧਰ ਦਾ ਹੈ, ਸਾਡੇ ਗੁਆਂਢ ਦਾ, ਚੰਗਾ ਲੱਗਿਆ ਮਿਲ ਕੇ, ਹੈਂ।
ਬਹੁਤ ਬਹੁਤ।
ਚਾਣਕ ਕੀ ਰਿਸ਼ਤੇਦਾਰੀ ਹੈ ਤੁਹਾਡੀ? ਚਾਣਕ।
ਇਹ 12 ਤੋਂ 15 ਪਿੰਡ ਸਾਡੇ ਡੋਗਰਾਂ ਦੇ ਸੀ। ਚਾਣਕ, ਬਾਦਲਗੜ੍ਹ, ਬੋਹਾ, ਬੁਢਲਾਡਾ, ਬੀਰੇ ਵਾਲਾ, ਸਰਦਾਰੇ ਵਾਲਾ, ਲੱਖੀਵਾਲ, ਗੰਡੂਆਂ, ਤਾਲਬ ਵਾਲਾ। ਹੋਰ ਕਿੰਨੇ ਕੁ ਪੁੱਛਣੇ ਨੇ?
ਵਾਹ, ਵਾਹ, ਵਾਹ। ਸੁਨਾਮ ਦੇ ਨੇੜੇ ਤੇੜੇ ਹੈ ਜੀ, ਸੁਨਾਮ ਦੇ ਬੁਢਲਾਡੇ ਦੇ ਨੇੜੇ ਤੇੜੇ ਹੈ ਨਾ?
ਇਹ ਸਾਡੇ
ਇਹ ਮੇਰੇ ਏਰੀਏ ਦੇ ਪਿੰਡ ਆ, ਜਾਣਦਾ ਸਾਰੇ ਪਿੰਡਾਂ 'ਚ, ਮੇਰੇ ਬੜੇ ਦੋਸਤ ਮਿੱਤਰ ਨੇ ਉਹ ਪਿੰਡਾਂ ਦੇ।
ਜਗਾ ਰਾਮ ਤੀਰਥ, ਇਹ ਪਿੰਡ ਯਾਨੀ ਕਿ ਸਾਡੇ ਡੋਗਰਾਂ।
ਹੁਣ ਕਿੱਥੇ ਰਹਿੰਦੇ ਹੋ ਇੱਧਰ?
ਹੁਣ ਅਸੀਂ ਬੂਰਾ ਮੰਡੀ, ਪੰਜਾਬ ਪਾਕਿਸਤਾਨ।
ਅੱਛਾ, ਪੰਜਾਬ ਪਾਕਿਸਤਾਨ। ਚਲੋ, ਅਸੀਂ ਇੱਥੇ ਹੀ ਆਂ, ਮਿਲਾਂਗੇ ਫਿਰ, ਇਦੂੰ ਬਾਅਦ ਚੋਂ ਵੀ ਮੁਲਾਕਾਤ ਹੁੰਦੀ ਰਹੇਗੀ, ਹੈਂ। ਸ਼ੁਕਰੀਆ ਬਹੁਤ ਬਹੁਤ ਤੁਹਾਡਾ।
ਬਾਜੀ, ਇੱਕ ਮਿੰਟ, ਤੁਸੀਂ ਵੀ ਇੱਥੇ ਆ ਕੇ ਸਾਡੀ ਇੱਕ ਫੋਟੋ ਕਰਾ ਦਿਓ ਸਾਡੇ ਨਾਲ।
ਇਹ ਮਾਮੂ ਜੀ ਕਿੱਥੇ ਨੇ? ਮਾਮੂ ਜੀ ਨੂੰ ਬੁਲਾਓ। ਇਹ ਚਾਚਾ ਨਹੀਂ, ਹੁਣ ਮਾਮੂ ਜੀ ਹੋ ਤੁਸੀਂ। ਇਹ ਅਮਰੀਕ ਨੇ ਭੇਜਿਆ ਇਹਨੂੰ। ਇਹ ਰਿਆਜ਼ ਜੀ ਨੇ ਜੀ। ਇਹ।